ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੋਲੀਥੀਨ ਦੀ ਵਰਤੋਂ ਸਿਖਰਾਂ ਤੇ ਹੈ। ਸ਼ਹਿਰ ਦਾ ਅਜਿਹਾ ਕੋਈ ਵੀ ਦੁਕਾਨਦਾਰ ਜਾਂ ਰੇਹੜੀ ਫੜੀ ਵਾਲਾ ਨਹੀਂ ਹੈ ਜੋ ਸਰਕਾਰ ਦੁਆਰਾ ਪਾਬੰਦੀਸ਼ੁਦਾ ਪੋਲੀਥੀਨ ਦੀ ਖੁੱਲ੍ਹੇਆਮ ਵਰਤੋਂ ਨਾ ਕਰ ਰਿਹਾ ਹੋਵੇ, ਜਿਸ ਦੇ ਵਿਰੋਧ 'ਚ ਅੱਜ ਕਾਂਗਰਸ ਵੱਲੋਂ ਅੰਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਨੂੰ ਸ਼ਹਿਰ ਵਿੱਚ ਪੋਲੀਥੀਨ ਦੀ ਖੁੱਲ੍ਹੇਆਮ ਵਰਤੋਂ ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ। ਕਾਂਗਰਸੀ ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਮਈ 2011 ਵਿੱਚ Punjab Polythene Bag Control Act ਲਾਗੂ ਕੀਤਾ ਸੀ। ਮਹਾਨਗਰਾਂ ਦੇ ਨਗਰ ਕਮਿਸ਼ਨਰਾਂ ਨੂੰ ਇਸ ਐਕਟ ਨੂੰ ਲਾਗੂ ਕਰਨ ਦੀਆਂ ਸ਼ਕਤੀਆਂ ਵੀ ਦਿੱਤੀਆਂ ਸਨ, ਪਰ ਅੰਮ੍ਰਿਤਸਰ ਵਿੱਚ ਅਜੇ ਤੱਕ ਲੋਕ ਨਿਰਧਾਰਤ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ ਅਤੇ ਪੋਲੀਥੀਨ ਦੀ ਵਰਤੋਂ ਕਰ ਰਹੇ ਨੇ।
ਵਿਕ ਰਹੇ ਨੇ, ਯੂਜ਼ ਹੋ ਰਹੇ ਨੇ ਜਾਂ ਬਣ ਰਹੇ ਨੇ, ਉਸ ਨੂੰ ਫੌਰੀ ਤੌਰ ਤੇ ਬੈਨ ਲਗਾਇਆ ਜਾਵੇ, ਕਿਉਂਕਿ ਸਾਡਾ 2011 'ਚ ਇੱਕ ਐਕਟ ਬਣਿਆ ਸੀ, ਪੰਜਾਬ ਪੋਲੀਥੀਨ ਕੰਟਰੋਲ ਐਕਟ। ਉਹਦੇ ਵਿੱਚ ਕਲੀਅਰ ਕੱਟ ਲਿਖਿਆ ਸੀ ਵੀ ਜਿਹੜੇ ਪੋਲੀਥੀਨ ਬੈਗਸ ਉਹਦੇ ਨਾਲ ਕਾਫੀ ਸਮੱਸਿਆਵਾਂ ਹੁੰਦੀਆਂ ਨੇ ਔਰ ਪੋਲਿਊਸ਼ਨ ਫੈਲਦਾ ਔਰ ਸੀਵਰੇਜ ਵਗੈਰਾ ਬੰਦ ਹੋ ਜਾਂਦੇ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ, ਜਾਂ ਜਿਹੜੇ ਪਸ਼ੂ ਨੇ, ਜਿਹੜੇ ਆਵਾਰਾ ਜਿਹੜੇ ਪਸ਼ੂ ਨੇ, ਉਹ ਜੇ ਖਾ ਲੈਂਦੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਫਰਟਾਈਲ ਲੈਂਡ 'ਤੇ ਵੀ ਬੜਾ ਫਰਕ ਪੈਂਦਾ। ਔਰ ਦੇਸ਼ ਦੇ ਕਾਫੀ ਹਿੱਸਿਆਂ ਦੇ ਵਿੱਚ ਪੋਲੀਥੀਨ ਵਗੈਰਾ ਬੰਦ ਨੇ। ਪਹਿਲਾਂ ਵੀ ਬੜੀਆਂ ਕੋਸ਼ਿਸ਼ਾਂ ਹੋਈਆਂ, ਪਹਿਲਾਂ ਵੀ ਕਾਫੀ NGOs ਵਗੈਰਾ ਮਿਲੇ। ਇੱਥੇ ਕਾਰਪੋਰੇਸ਼ਨ ਦੀ ਡਿਊਟੀ ਹੈ ਵੀ ਜਿਹੜੇ ਪੋਲੀਥੀਨ ਬੈਗਸ ਹੈ, ਹਾਈ ਕੋਰਟ ਵੱਲੋਂ ਹਦਾਇਤਾਂ ਨੇ, ਸੁਪਰੀਮ ਕੋਰਟ ਵੱਲੋਂ ਹਦਾਇਤਾਂ ਨੇ ਵੀ ਜਿਹੜੇ ਪੋਲੀਥੀਨ ਬੈਗਸ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ। ਇੱਕ ਮਿਆਰ ਹੈ, ਇੱਕ ਕੁਆਲਿਟੀ ਹੈ ਵੀ ਜਿਹੜੇ 30 ਮਾਈਕਰੋਨ ਤੋਂ ਘੱਟ ਬੈਗਸ ਨੇ ਜਾਂ 8 ਇੰਟੂ 12 ਇੰਚਿਸ ਤੋਂ ਘੱਟ ਬੈਗਸ ਨੇ, ਜਿਹੜੇ ਘੱਟ ਕੁਆਲਿਟੀ ਦੇ ਘੱਟ ਮਿਆਰੀ ਬੈਗਸ ਨੇ, ਉਹ ਬਿਲਕੁਲ ਫੌਰੀ ਤੌਰ ਤੇ ਬੰਦ ਹੋਣੇ ਚਾਹੀਦੇ।
ਇਸ ਮੌਕੇ ਤੇ ਨਗਰ ਨਿਗਮ ਕਮਿਸ਼ਨਰ ਨੇ ਕਿਹਾ ਕਿ ਅਸੀਂ ਇਸ ਤੇ ਜਲਦ ਹੀ ਕਾਰਵਾਈ ਕਰਨ ਜਾ ਰਹੇ ਹਾਂ। ਜਿਹੜੀਆਂ ਦੁਕਾਨਾਂ ਤੇ ਸ਼ਹਿਰ ਦੇ ਬਾਹਰੋਂ ਪੋਲੀਥੀਨ ਬੈਗ ਵਿਕਣ ਲਈ ਆਉਂਦੇ ਨੇ ਜਾਂ ਬਾਹਰ ਜਾਂਦੇ ਨੇ, ਉਹਨਾਂ ਤੇ ਰੋਕ ਲਗਾਈ ਜਾਵੇਗੀ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਵੇਗਾ। Punjab Polythene Bag Control Act 2011 ਤਹਿਤ ਸ਼ਹਿਰ ਵਿੱਚ ਪੋਲੀਥੀਨ ਬੈਗ ਬਣਾਉਣ ਅਤੇ ਇਸ ਦੀ ਵਰਤੋਂ ਕਰਨ ਵਾਲੇ ਦੁਕਾਨਦਾਰਾਂ ਦੇ ਖਿਲਾਫ ਐਕਟ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਤੁਹਾਡਾ ਕੰਸਰਨ ਹੈ, ਬਿਲਕੁਲ ਠੀਕ ਹੈ ਤੇ ਮੈਂ ਇਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਪਲਾਸਟਿਕ ਵੇਸਟ ਮੈਨੇਜਮੈਂਟ ਰੂਲਸ ਜਿਹੜੇ ਹੈਗੇ ਨੇ, ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਾਂਗੇ। I will have a meeting with my MOH, ਦੋਨੋਂ ਸਾਡੇ ਜਿਹੜੇ ਹੈਲਥ ਦੇ ਡਾਕਟਰਸ ਨੇ, ਤੇ ਜਿੰਨੇ ਵੀ ਸਾਡੇ ਚਲਾਨਿੰਗ ਜਿੰਨੇ ਮੈਕਸੀਮਮ ਅਸੀਂ ਕਰ ਸਕਦੇ, ਉਸ ਤੋਂ ਅਸੀਂ ਚਲਾਨ ਜਿਹੜੇ ਹੈਗੇ ਨੇ ਹੋਰ ਵਧਾਵਾਂਗੇ। ਇਸ ਦੇ ਨਾਲ ਮੈਂ ਟ੍ਰੈਫਿਕ ਪੁਲਿਸ ਦੇ ਨਾਲ ਵੀ ਗੱਲ ਕਰਾਂਗਾ ਕਿ ਜਿੰਨੇ ਵੀ ਪੋਲੀਥੀਨ ਦੇ ਬੈਗਸ ਜਿਹੜੇ ਬਾਹਰੋਂ ਆਉਂਦੇ ਨੇ, ਉਹ ਜਿਹੜੇ ਸਾਡੇ ਨਾਕੇ ਹੈਗੇ ਨੇ ਉਹਦੇ ਉੱਤੇ ਵੱਧ ਤੋਂ ਵੱਧ ਵਿਜਲ ਰੱਖਣ ਕਿ ਪਲਾਸਟਿਕ ਦੇ ਜਿਹੜੇ ਬੈਗ ਨੇ ਉਹ ਬਾਹਰੋਂ ਜਦੋਂ ਬਣ ਕੇ ਆਉਂਦੇ ਨੇ, ਮੋਸਟਲੀ ਗੁਜਰਾਤ ਵਾਲੀ ਉੱਥੋਂ ਬਣ ਕੇ ਆਉਂਦੇ ਨੇ, ਤਾਂ ਉਹਨਾਂ ਉੱਤੇ ਵੀ ਥੋੜ੍ਹਾ ਜਿਹਾ ਚੈੱਕ ਰੱਖਿਆ ਜਾ ਸਕੇ।
ਇਹ ਪ੍ਰੋਡਕਸ਼ਨ ਸਰ ਬੰਦ ਹੋਣੀ ਚਾਹੀਦੀ ਜਿਹੜੀ ਚੀਜ਼
ਪ੍ਰੋਡਕਸ਼ਨ ਜੀ ਚੋਰੀ ਛੁਪੇ ਚੱਲਦੀ ਹੈ। Punjab is one of the only state ਜਿੱਥੇ ਪਲਾਸਟਿਕ ਵੇਸਟ ਮੈਨੇਜਮੈਂਟ ਦੇ ਲਈ ਇੱਕ ਸਪੈਸ਼ਲ ਰੂਲਸ ਜਿਹੜੇ ਬਣੇ ਸੀਗੇ ਤੇ ਇੱਥੇ ਜਿਹੜਾ ਪਾਰਟੀਕੂਲਰ PPM ਦਾ ਜਿਹੜਾ ਪਲਾਸਟਿਕ ਹੈ, ਉਹ ਬੰਦ ਵੀ ਕੀਤਾ ਗਿਆ ਸੀ ਉਸ ਤੋਂ ਬਾਅਦ, ਸਿੰਗਲ ਯੂਜ਼ ਪਲਾਸਟਿਕ। ਤੇ ਕਾਫੀ ਜਿਹੜੇ ਪਲਾਸਟਿਕਸ ਚੋਰੀ ਛੁਪੇ ਵੀ ਚੱਲਦੇ ਹੈਗੇ ਨੇ, I will not deny it, but ਇਹ ਜਿਹੜੇ ਮੋਸਟਲੀ ਜਿਹੜੇ ਪਲਾਸਟਿਕ ਜਿਹੜੇ ਆ ਰਹੇ ਨੇ, ਇਹ ਬਾਹਰਲੀਆਂ ਸਟੇਟਾਂ ਤੋਂ, ਜਿੱਥੇ ਕੋਈ ਰੂਲਸ ਇੱਦਾਂ ਦੇ ਨਹੀਂ ਐਗਜ਼ਿਸਟ ਕਰਦੇ, ਉੱਥੋਂ ਬਣ ਕੇ ਟਰਾਂਸਪੋਰਟ ਹੁੰਦੇ ਨੇ।